ਆਮਦਨ ਤੋਂ ਵੱਧ ਜਾਇਦਾਦ ਮਾਮਲੇ ਵਿੱਚ ਜੇਲ੍ਹ ਤੋਂ ਬਾਹਰ ਆਉਣ ਮਗਰੋਂ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ ਅੰਮ੍ਰਿਤਸਰ ਵਿਖੇ ਪਹੁੰਚੇ। ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਪਹੁੰਚਣ ਉਪਰੰਤ ਅਕਾਲੀ ਦਲ ਦੇ ਵਰਕਰਾਂ ਅਤੇ ਨੇਤਾਵਾਂ ਵੱਲੋਂ ਉਹਨਾਂ ਦਾ ਭਰਵਾਂ ਅਤੇ ਜੋਸ਼ੀਲਾ ਸਵਾਗਤ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਅਕਾਲੀ ਵਰਕਰ ਮੌਜੂਦ ਰਹੇ, ਜਿਨ੍ਹਾਂ ਨੇ ਨਾਅਰੇਬਾਜ਼ੀ ਕਰਦਿਆਂ ਮਜੀਠੀਆ ਦੇ ਸਮਰਥਨ ਦਾ ਪ੍ਰਗਟਾਵਾ ਕੀਤਾ।
ਮੇਰੇ ਕੋਲ ਯੋਗ ਲਫ਼ਜ਼ ਨਹੀਂ ਜਿਹਦੇ ਨਾਲ ਮੈਂ ਗੁਰੂ ਰਾਮਦਾਸ ਮਹਾਰਾਜ ਦੇ ਔਰ ਗੁਰੂ ਰਾਮਦਾਸ ਮਹਾਰਾਜ ਦੀ ਸੰਗਤ ਦਾ ਮੈਂ ਧੰਨਵਾਦ ਕਰ ਸਕਾਂ। ਅੱਜ ਮੇਰੇ ਲਈ ਇਹ ਕੋਈ ਜਿੱਤ ਦੀ ਯਾਤਰਾ ਨਹੀਂ ਹੈ ਜੀ, ਇਹ ਉਹ ਸਾਰੇ ਸਨੇਹੀ ਸੰਬੰਧੀਆਂ, ਮੇਰੀਆਂ ਮਾਵਾਂ, ਭੈਣਾਂ, ਨੌਜਵਾਨ ਵੀਰਾਂ ਦਾ, ਬਜ਼ੁਰਗਾਂ ਦਾ, ਜਿਨ੍ਹਾਂ ਨੇ ਦਾਸ ਵਾਸਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਹੈ। ਇਸ ਨਿਮਾਣੇ ਨਾਚੀਜ਼ ਇਨਸਾਨ ਦੀ ਸ਼ੁਰੂਆਤ ਵੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਤੋਂ ਹੈ ਔਰ ਅਖੀਰ ਵੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਹੈ। ਇਸ ਲਈ ਅੱਜ ਉਹ ਸੱਚੇ ਪਾਤਸ਼ਾਹ ਦਾ, ਜਿਨ੍ਹਾਂ ਨੇ ਦਾਸ ਨੂੰ ਇਹ ਬਲ ਬਖਸ਼ਿਆ ਕਿ ਇੱਕ ਤਾਨਾਸ਼ਾਹ ਸਰਕਾਰ, ਜਿਹਦਾ ਮਕਸਦ ਸਿਰਫ ਇਹ ਸੀ ਕਿ ਇਹਨੂੰ ਬੋਲਣ ਤੋਂ ਹਟਾਉਣਾ, ਜਿਵੇਂ ਪ੍ਰੈਸ ਵਾਲਿਆਂ ਤੇ ਪਰਚੇ ਹੋ ਰਹੇ ਆ, ਜਿਵੇਂ ਆਰਟੀਆਈ ਐਕਟਿਵਿਸਟ ਤੇ ਪਰਚੇ ਹੋ ਰਹੇ ਆ, ਜਿਵੇਂ ਕਲਾਕਾਰਾਂ ਤੇ ਪਰਚੇ ਹੋ ਰਹੇ ਆ, ਔਰ ਜਿਹੜਾ ਜਿਹੜੇ ਨੂੰ ਉਹ ਦਬਾਉਂਦੇ ਜਾਂਦੇ ਆ ਉਹ ਦਬਦਾ ਜਾ ਰਿਹਾ, ਮਗਰ ਪੰਜਾਬ ਦੇ ਅੰਦਰ ਇਸ ਗੱਲ ਦਾ ਰੋਸ ਵੱਧਦਾ ਜਾ ਰਿਹਾ। ਔਰ ਮੈਂ ਮਨ ਬਣਾ ਲਿਆ ਕਿ ਇੱਕ ਪਰਚਾ ਛੱਡੋ, ਤੁਸੀਂ ਦਸ ਪਰਚੇ ਕਰੋ, ਮਗਰ ਇਹ ਆਵਾਜ਼ ਪੰਜਾਬ ਪੰਜਾਬ ਵਾਸਤੇ ਗੂੰਜੂਗੀ ਔਰ ਉੱਚੀ ਦੇ ਕੇ ਆਵਾਜ਼ ਦਊਗੀ ਕਿ ਭਾਈ ਪੰਜਾਬ ਦੇ ਲਾਅ ਐਂਡ ਆਰਡਰ ਦਾ ਸੋਚੋ, ਪੰਜਾਬ ਦੇ ਨੌਜਵਾਨਾਂ ਦਾ ਸੋਚੋ, ਪੰਜਾਬ ਦੇ ਕਿਸਾਨੀ ਦਾ ਸੋਚੋ, ਪੰਜਾਬ ਦੇ ਮਜ਼ਦੂਰ ਦਾ ਸੋਚੋ, ਪੰਜਾਬ ਦੇ ਵਪਾਰੀ ਦਾ ਸੋਚੋ। ਅੱਜ ਪੰਜਾਬ ਦਾ ਇੰਡਸਟਰੀ ਜਾਂ ਪੰਜਾਬ ਦਾ ਨੌਜਵਾਨ ਪੰਜਾਬ ਨੂੰ ਛੱਡ ਛੱਡ ਦੂਜੇ ਸੂਬਿਆਂ 'ਚ ਜਾ ਰਿਹਾ, ਮੁਲਕਾਂ 'ਚ ਜਾ ਰਿਹਾ। ਕਿਉਂ? ਕਿਉਂਕਿ ਲਾਅ ਐਂਡ ਆਰਡਰ ਗਵਰਨਮੈਂਟ the total failure. ਪੰਜ ਲੱਖ ਕਰੋੜ ਦੇ ਅਸੀਂ ਕਰਜ਼ਾਈ ਹੋ ਗਏ ਹਾਂ, ਡਿਵੈਲਪਮੈਂਟ ਜ਼ੀਰੋ, ਵੈਲਫੇਅਰ ਸਕੀਮਾਂ ਬੰਦ, ਲਿੰਕ ਰੋਡਾਂ ਦੀਆਂ ਨਵੀਆਂ ਬਣਨੀਆਂ ਬੰਦ। ਇਹ ਪੰਜਾਬ ਜਿਹੜਾ ਐਮਰਜੈਂਸੀ ਵਰਗੇ ਹਾਲਾਤ 'ਚ ਅੱਜ ਮੌਜੂਦਾ ਸਰਕਾਰ ਨੇ ਇਸ ਨੂੰ ਧੱਕਤਾ, ਉਹਦੇ ਲਈ ਮੈਂ ਉਹਨਾਂ ਸਾਰਿਆਂ ਨੂੰ ਸਵਾਗਤ ਵੀ ਕਰਦਾ ਔਰ ਉਹਨਾਂ ਨੂੰ ਬੇਨਤੀ ਵੀ ਕਰਦਾ ਕਿ ਭਾਈ ਜੇ ਦਿੱਲੀ ਦੇ ਰਿਮੋਟ ਕੰਟਰੋਲ ਨਾਲ ਚੱਲਣ ਵਾਲਿਆਂ ਨੂੰ ਪੰਜਾਬ ਦੀ ਆਵਾਜ਼ ਨੂੰ ਜੇ ਬੁਲੰਦ ਕਰਨਾ ਤੇ ਦਿੱਲੀ ਦੇ ਰਿਮੋਟ ਕੰਟਰੋਲ ਤੋਂ ਜਿਨ੍ਹਾਂ ਨੂੰ ਦਿੱਲੀ ਨਹੀਂ ਚੱਲਦੀ, ਜਿਨ੍ਹਾਂ ਨੇ ਦਿੱਲੀ ਨੇ ਜਿਨ੍ਹਾਂ ਨੂੰ ਭਜਾਤਾ, ਉਹ ਪੰਜਾਬ ਨੂੰ ਨਾ ਸਮਝ ਸਕਦੇ ਆ, ਨਾ ਉਹ ਪੰਜਾਬ ਸਮਝਣ, ਨਾ ਪੰਜਾਬੀ ਸਮਝਣ, ਨਾ ਪੰਜਾਬੀਅਤ ਨੂੰ ਸਮਝਣ। ਪੰਜਾਬ ਆਪ ਦੇ ਫੈਸਲੇ ਆਪ ਕਰੂਗਾ, ਦਿੱਲੀ ਦੇ ਰਿਮੋਟ ਕੰਟਰੋਲ ਨਾਲ ਨਹੀਂ ਚੱਲੂਗਾ।
ਤੁਹਾਡੇ ਪਿਤਾ ਜੀ।